ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਹਾਣੀ ਮਜ਼ਬੂਤ ਇੱਛਾ ਸ਼ਕਤੀ ਨਾਲ ਛੁੱਟਦੀਆਂ ਹਨ ਬੁਰੀਆਂ ਆਦਤਾਂ। ਭੂਦਾਨ ਲਹਿਰ ਦੇ ਆਗੂ ਵਿਨੋਬਾ ਭਾਵੇ ਕੋਲ ਸ਼ਰਾਬ ਦਾ ਇੱਕ ਆਦੀ ਨੌਜਵਾਨ ਆਉਂਦਾ ਹੈ। ਉਸਨੇ ਬੇਨਤੀ ਕੀਤੀ ਕਿ ਮੈਂ ਬਹੁਤ ਪਰੇਸ਼ਾਨ ਹਾਂ, ਸ਼ਰਾਬ ਮੇਰਾ ਪਿੱਛਾ ਹੀ ਨਹੀਂ ਛੱਡ ਰਹੀ। ਵਿਨੋਬਾ ਜੀ ਨੇ ਉਸ ਦੀ ਗੱਲ ਸੁਣੀ ਅਤੇ ਉਸਨੂੰ ਅਗਲੇ ਦਿਨ ਆਉਣ ਲਈ ਕਿਹਾ। ਅਗਲੇ ਦਿਨ ਉਹ ਨੌਜਵਾਨ ਆਇਆ ਅਤੇ ਵਿਨੋਬਾ ਜੀ ਨੂੰ ਆਵਾਜ਼ ਦੇਣ ਲੱਗਾ। ਨੌਜਵਾਨ ਦੀ ਆਵਾਜ਼ ਸੁਣ ਕੇ ਵਿਨੋਬਾ ਜੀ ਨੇ ਕਿਹਾ ਕਿ ਮੈਂ ਬਾਹਰ ਨਹੀਂ ਆ ਸਕਦਾ, ਕਿਉਂਕਿ ਇੱਕ ਥੰਮ੍ਹ ਨੇ ਮੈਨੂੰ ਫੜਿਆ ਹੋਇਆ ਹੈ। ਨੌਜਵਾਨ ਨੇ ਅੰਦਰ ਦੇਖਿਆ ਤਾਂ ਵਿਨੋਬਾ ਜੀ ਹੀ ਉਸ ਥੰਮ੍ਹ ਨੂੰ ਫੜ ਕੇ ਖੜ੍ਹੇ ਹੋਏ ਸਨ। ਇਹ ਦੇਖ ਕੇ ਨੌਜਵਾਨ ਨੇ ਕਿਹਾ ਕਿ ਜੇਕਰ ਤੁਸੀਂ ਆਪ ਹੀ ਥੰਮ੍ਹ ਛੱਡ ਦੋਗੇ ਤਾਂ ਤੁਸੀਂ ਥੰਮ੍ਹ ਤੋਂ ਵੱਖ ਹੀ ਹੋ ਜਾਓਗੇ। ਇਹ ਸੁਣ ਕੇ ਵਿਨੋਬਾ ਜੀ ਨੇ ਕਿਹਾ, ਪੁੱਤਰ, ਮੈਂ ਤੈਨੂੰ ਇਹੀ ਸਮਝਾਉਣਾ ਚਾਹੁੰਦਾ ਸੀ ਕਿ ਸ਼ਰਾਬ ਨੇ ਤੈਨੂੰ ਨਹੀਂ ਫੜਿਆ ਹੋਇਆ, ਤੂੰ ਸ਼ਰਾਬ ਫੜੀ ਹੋਈ ਹੈ। ਤੁਸੀਂ ਆਪਣੇ ਆਪ ਸ਼ਰਾਬ ਛੱਡ ਸਕਦੇ ਹੋ। ਮਜ਼ਬੂਤ ਇੱਛਾ ਸ਼ਕਤੀ ਅਤੇ ਤਾਕਤ ਨਾਲ ਤੁਸੀਂ ਬੁਰੀਆਂ ਆਦਤਾਂ ਛੱਡ ਸਕਦੇ ਹੋ। ਨੌਜਵਾਨ ਵਿਨੋਬਾ ਜੀ ਦੀ ਸਿੱਖਿਆ ਤੋਂ ਪ੍ਰਭਾਵਿਤ ਹੋਇਆ। ਨੌਜਵਾਨ ਵਿਨੋਬਾ ਜੀ ਨਾਲ ਸ਼ਰਾਬ ਛੱਡਣ ਦਾ ਵਾਅਦਾ ਕਰਕੇ ਖੁਸ਼ੀ-ਖੁਸ਼ੀ ਆਪਣੇ ਘਰ ਚਲਾ ਜਾਂਦਾ ਹੈ।